ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਹੈ ਯੁੱਧ ਨਸ਼ੇ ਵਿਰੋਧ ਉਹਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਣਗੇ ਵਾਤਾਵਰਣ ਦੇ ਵਿੱਚ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਇਹ ਪਿੰਡ ਵੀ ਅਡਾਪਟ ਕਰਨਗੇ ਜੀ ਇਹ ਰੋਟਰੀ ਕਲੱਬ ਦੇ ਵਿੱਚ ਬਹੁਤ ਵੱਡਾ ਪ੍ਰਾਲਾ ਜਿਹੜਾ ਜੀ ਰੋਟਰੀ ਕਲੱਬ ਦੇ ਮੈਂਬਰ ਸਰਵਾਂ ਗੁਰਜੀਤ ਸਿੰਘ ਸਾਹਿਬ ਜਿਹੜੇ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਮੁੱਖ ਰੱਖ ਕੇ ਹਰੇਕ ਸਾਲ ਗਿਆ ਬੁਲਾਉਂਦੇ ਆ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਖਾਂ ਤੋਂ ਪਰੇਸ਼ਾਨ ਬਜ਼ੁਰਗ ਮਾਪੇ ਮਾ ਮਾ ਨੇ ਵਾਜਿਦ ਤੇ ਆਏ ਹੋਏ ਨੇ ਲੇਟੈਸਟ ਤਕਨੀਕ ਦੇ ਨਾਲ ਇਹਨਾਂ ਨੇ ਜਿਹੜੇ ਆ ਕਿ ਐਕਸਪਰਟ ਡਾਕਟਰ ਨੂੰ ਬੁਲਾ ਕੇ ਮੈਂ ਜਿਹੜੇ ਇਹਨਾਂ ਦੇ ਪ੍ਰਧਾਨ ਹੈ ਜੀ ਚਰਨ ਸਿੰਘ ਜੀ ਇਹਨਾਂ ਦਾ ਔਰ ਸਾਰੀ ਰੋਟਰੀ ਕਲੱਬ ਦਾ ਧੰਨਵਾਦ ਕਰਦਾ ਕਿ ਸਾਡਾ ਮਕਸਦ ਹੈ ਕਿ ਤੰਦਰੁਸਤ ਪੰਜਾਬ ਹੋਵੇ ਅੱਖਾਂ ਦੇ ਨਾਲ ਕੋਈ ਵੀ ਸੰਬੰਧਿਤ ਜਿਹੜੀ ਸਮੱਸਿਆ ਹੈਗੀ ਉਹਦੇ ਵਿੱਚ ਜਿਵੇਂ ਰੋਟਰੀ ਕਲੱਬ ਬਹੁਤ ਵੱਡਾ ਸਹਿਯੋਗ ਕਰ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਇੱਕ 40 ਸਾਲ ਤੋਂ ਉੱਪਰ ਕਿਸੇ ਦੀ ਵੀ ਅੱਖ ਵੀ ਅਕਰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨਾਂ ਨੂੰ ਐਂਟੈਂਡਰੀ ਨੇ ਬਿਲਕੁਲ ਮੁਫਤ ਦਿੱਤੀਆਂ ਜਾਂਦੀਆਂ ਨੇ ਦੇ ਵਿੱਚ ਸਾਰੀਆਂ ਹਰ ਤਰ੍ਹਾਂ ਦੀ ਬਿਮਾਰੀ ਦੀ ਜਾਂਚ ਕਰਕੇ ਤੰਦਰੁਸਤ ਪਿੰਡ ਬਣਾਇਆ ਜਾਏਗਾ ਇਸ ਤਰ੍ਹਾਂ ਅਸੀਂ ਇੱਕ ਪੂਰੀ ਚੇਨ ਬਣਾਵਾਂਗੇ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨਾਬਾ ਦੇ ਰੋਟਰੀ ਕਲੱਬ ਚ ਅੱਖਾਂ ਦੇ ਫ੍ਰੀ ਚੈੱਕਅਪ ਕੈਂਪ ਚ ਪਹੁੰਚੇ ਅਤੇ ਉਹਨਾਂ ਵੱਲੋਂ ਜਿੱਥੇ ਆਮ ਲੋਕਾਂ ਦੀਆਂ ਅੱਖਾਂ ਚੈੱਕ ਕੀਤੀਆਂ ਗਈਆਂ ਉੱਥੇ ਹੀ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨਦਿਆ ਅੱਖਾਂ ਦਾ ਵੀ ਚੈੱਕਅਪ ਕੀਤਾ ਗਿਆ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਅੱਖਾਂ ਦੇ ਸਪੈਸ਼ਲਿਸਟ ਨੇ ਇਸ ਮੌਕੇ ਤੇ ਸਿਹਤ ਮੰਤਰੀ ਨੇ ਕਿਹਾ ਕਿ ਰੋਟਰੀ ਕਲੱਬ ਸਾਲ ਚ ਚਾਰ ਮੁਫਤ ਅੱਖਾਂ ਦੇ ਕੈਂਪ ਲਗਾਉਂਦੀ ਹੈ ਅਤੇ ਇਹਨਾਂ ਵੱਲੋਂ ਜੋ ਕੰਮ ਕੀਤਾ ਜਾ ਰਿਹਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਲੋਕਾਂ ਨਾਲ ਵਾਅਦਾ ਵੀ ਕੀਤਾ ਗਿਆ ਉਹ ਉਸ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ ਇਸ ਮੌਕੇ ਤੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਅਤੇ ਰੋਟਰੀ ਕਲੱਬ ਦੇ ਪ੍ਰਬੰਧਕਾਂ ਦਾ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਰੋਟਰੀ ਕਲੱਬ ਬਹੁਤ ਨੇਕ ਕੰਮ ਕਰਦਾ ਹੈ ਜੀ ਸਾਾਲ ਚਾਰ ਕੈਂਪ ਲਾਉਂਦੇ ਆ 200-300 ਬੰਦਿਆਂ ਦੇ ਆਪਰੇਸ਼ਨ ਕਰਾਉਂਦੇ ਆ ਤੇ ਲੇਟੈਸਟ ਟੈਕਨੀਕ ਦੇ ਨਾਲ ਉਹਨਾਂ ਨੇ ਜਿਹੜੇ ਹੈਗੇ ਐਕਸਪਰਟ ਡਾਕਟਰ ਨੂੰ ਬੁਲਾ ਕੇ ਮੈਂ ਜਿਹੜੇ ਉਹਨਾਂ ਦੇ ਪ੍ਰਧਾਨ ਹੈ ਜੀ ਚੰਦ ਸਿੰਘ ਜੀ ਇਹਨਾਂ ਦਾ ਔਰ ਸਾਰੀ ਰੋਟਰੀ ਕਲੱਬ ਦਾ ਧੰਨਵਾਦ ਕਰਦਾ ਕਿ ਇਹ ਜਿਹੜੇ ਗਵਰਨਮੈਂਟ ਦਾ ਪ੍ਰੋਗਰਾਮ ਹੈ ਕਿ ਸਾਰੇ ਲੋਕਾਂ ਦੀ ਸਿਹਤ ਬਾਰੇ ਜਿਹੜਾ ਕੰਮ ਕਰਨਾ ਉਹਦੇ 'ਚ ਯੋਗਦਾਨ ਪਾਉਂਦੇ ਆ ਪਰ ਮੁੱਲਾਂਦਾਨ ਪਾਉਂਦੇ ਆ ਔਰ ਮੈਂ ਇਹਨਾਂ ਨਾਲ ਸਾਡਾ ਸੀ ਵਿਚਾਰ ਵਟਾਂਦਰਾ ਕੀਤਾ ਕਿ ਜਿਹੜੀ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਹੈ ਯੁੱਧ ਨਸ਼ੇ ਵਿਰੋਧ ਉਹਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਣਗੇ ਵਾਤਾਵਰਣ ਦੇ ਵਿੱਚ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਇਹ ਪਿੰਡ ਵੀ ਅਡਾਪਟ ਕਰਨਗੇ ਜੀ ਇਹ ਜਿਹਦੇ ਵਿੱਚ ਸਾਰੀਆਂ ਹਰ ਤਰ੍ਹਾਂ ਦੀ ਬਿਮਾਰੀ ਦੀ ਜਾਂਚ ਕਰਕੇ ਤੰਦਰੁਸਤ ਪਿੰਡ ਬਣਾਇਆ ਜਾਏਗਾ ਇਸ ਤਰ੍ਹਾਂ ਸੀ ਇੱਕ ਪੂਰੀ ਚੇਨ ਬਣਾਵਾਂਗੇ ਸਾਰੇ ਪੰਜਾਬ ਦੇ ਵਿੱਚ ਹੌਲੀ ਹੌਲੀ ਸਾਰੇ ਪਿੰਡ ਜਿਹੜੇ ਤੰਦਰੁਸਤ ਬਣਾਵਾਂਗੇ ਔਰ ਨਸ਼ਾ ਮੁਕਤ ਕਰਨ ਦੇ ਵਿੱਚ ਵੀ ਆਪਣਾ ਯੋਗਦਾਨ ਪਾਣਗੇ ਪਟਿਆਲੇ ਤੋਂ ਲੈ ਕੇ ਨਾਪੇ ਤੱਕ ਜਿਹੜਾ ਹੈਗਾ ਉਸ ਸੜਕ ਦੇ ਨਾਲ ਨਾਲ ਬਹੁਤ ਵਧੀਆ ਇੱਕ ਬਾਗਬਾਨੀ ਪਾਰਕ ਬਣਾਇਆ ਜਾਏਗਾ ਜਿੱਥੇ ਇਥੇ ਫ੍ਰੈਂਡ ਹੈ ਉਥੇ ਸਪੈਸ਼ਲੀ ਬੱਚਿਆਂ ਦੇ ਖੇਡਣ ਦੇ ਵਾਸਤੇ ਵੀ ਬਾਲੀਬਾਲ ਜਾਂ ਦੂਜੀ ਜਿਹੜੀ ਸਹੂਲਤਾਂ ਹੋਣਗੇ ਜੀ ਸਾਡੀ ਜਿਹੜੇ ਸਾਡੇ ਇੰਟਰਨੈਸ਼ਨਲ ਕਮਿਊਨਿਟੀ ਰਾ ਉਹਨਾਂ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਔਰ ਉਹ ਵਾਅਦਾ ਸੀ ਪੂਰਾ ਕਰਨ ਜਾ ਰਹੇ ਅਗਲੇ 3-4 ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਦੇ ਵਿੱਚ ਨੇ ਬੰਦ ਹੋਣਗੇ ਔਰ ਜਿਹੜੇ ਨਸ਼ਾ ਕਰਦੇ ਉਹਨਾਂ ਦਾ ਇਲਾਜ ਕੀਤਾ ਜਾਏਗਾ ਔਰ ਉਹਨੂੰ ਕੋਈ ਨਾ ਕੋਈ ਕੰਮ ਸਿਖਾਇਆ ਜਾਏਗਾ ਤੇ ਕੰਮ ਕਰਨ ਲਾਇਆ ਜਾਏਗਾ ਅੱਜ ਰੋਟਰੀ ਕਲੱਬ ਦੇ ਵਿੱਚ ਬਹੁਤ ਵੱਡਾ ਪ੍ਰਾਰਲਾ ਜਿਹੜਾ ਅੱਜ ਰ ਮੋਖਰਾ ਕੇ ਹਰੇਕ ਸਾਲ ਆ ਕੇ ਪਲਾਉਂਦੇ ਆਂ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਖਾਂ ਤੋਂ ਪਰੇਸ਼ਾਨ ਬਜ਼ੁਰਗ ਮਾਪੇ ਆ ਮਾ ਨੇਵਾਜਿਤ ਆਏ ਹੋਏ ਨੇ 40 ਸਾਲ ਤੋਂ ਬਾਅਦ ਅੱਖਾਂ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ ਉਹ ਸਾਰੇ ਇੱਥੇ ਪਹੁੰਚੇ ਹੋਏ ਨੇ ਔਰ ਮੁਕੰਮਲ ਇਲਾਜ ਉਹਨਾਂ ਦਾ ਪ੍ਰੋਪਰ ਟੈਸਟ ਕਰਕੇ ਜੇ ਮੋਤੀ ਦਾ ਆਪਰੇਸ਼ਨ ਹੋਣ ਵਾਲਾ ਉਹ ਜੀ ਕੋਈ ਲੈਂਸ ਪਾਉਣ ਵਾਲਾ ਹੋ ਜੋ ਵੀ ਉਹਨਾਂ ਨੂੰ ਦਵਾਈ ਚਾਹੀਦੀ ਹੈ ਬਿਲਕੁਲ ਮੁਫਤ ਮਿਲੇਗੀ ਔਰ ਅੱਜ ਇਸ ਵਿਸ਼ੇਸ਼ ਮੌਕੇ ਤੇ ਸਾਡੇ ਪੰਜਾਬ ਦੇ ਹਰਮਨ ਕਾਰੇ ਕੈਬਨ ਮੰਤਰੀ ਸਿਹਤ ਮੰਤਰੀ ਪੰਜਾਬ ਡਾਕਟਰ ਗੁਰਵੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਐ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡਾ ਮਕਸਦ ਹੈ ਕਿ ਤੰਦਰੁਸਤ ਪੰਜਾਬ ਹੋਵੇ ਅੱਖਾਂ ਦੇ ਨਾਲ ਕੋਈ ਵੀ ਸਬੰਧਤ ਜਿਹੜੀ ਸਮੱਸਿਆ ਹੈਗੀ ਉਹਦੇ ਵਿੱਚ ਜਿਵੇਂ ਰੋਟਰੀ ਕਲੱਬ ਬਹੁਤ ਵੱਡਾ ਸਹਿਯੋਗ ਕਰ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਇੱਕ 40 ਸਾਲ ਤੋਂ ਉੱਪਰ ਕਿਸੇ ਦੀ ਵੀ ਅੱਖ ਜੇਕਰ ਕੋਈ ਸਮੱਸਿਆ ਹੁੰਦੀ ਹੈ ਤਾਂ ਉਹਨਾਂ ਨੂੰ ਐਂਟੀਆਂ ਜਿਹੜੀਆਂ ਨੇ ਬਿਲਕੁਲ ਮੁਫਤ ਦਿੱਤੀਆਂ ਜਾਂਦੀਆਂ ਨੇ ਇਲਾਜ ਬਿਲਕੁਲ ਮੁਫਤ ਦਿੱਤਾ ਜਾ ਰਿਹਾ ਜੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਸਾਡਾ ਮਕਸਦ ਹੈ ਜੀ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਦਮ ਲਵਾਵਾਂਗੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੀ ਸਾਰੀ ਟੀਮ ਡਾਕਟਰ ਬਲਵੀਰ ਜੀ ਸਾਰੇ ਟੀਮ ਦੇ ਮੈਂਬਰ ਨੇ ਪੰਜ ਮੈਂਬਰੀ ਇੱਕ ਮਿਨਿਸਟਰ ਦੀ ਟੀਮ ਵੀ ਬਣਾਈ ਆ ਔਰ ਅਸੀਂ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਪਿੰਡ ਦੇ ਵਿੱਚ ਬ੍ਰੀਕੀ ਨਾਲ ਮੋਨਿਟਰਿੰਗ ਕਰਕੇ ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹਦੇ ਸਖਤ ਕਾਰਵਾਈ ਜਿਹੜਾ ਨਸ਼ਾ ਕੋਈ ਕਰਦਾ ਉਹਨੂੰ ਨਸ਼ੇ ਤੋਂ ਹਟਾ ਕੇ ਉਹਨੂੰ ਆਪਣੇ ਕਿਤੇ ਨਾ ਕਾਰੋਬਾਰ ਦੇ ਵਿੱਚ ਸੈੱਟ ਕਰਨਾ ਔਰ ਉਹਦਾ ਇਲਾਜ ਕਰਨਾ ਇਹ ਸਾਡਾ ਮਕਸਦ ਹੈ। ਗੋਟਰੀ ਦਾ ਇੱਕ ਮਿਸ਼ਨ ਹੈ ਜੀ ਹੈਲਥ ਹਰ ਵਿਅਕਤੀ ਦੀ ਠੀਕ ਰਹੇ ਪੂਰੇ ਵਰਲਡ ਅਸੀਂ ਉਸ ਮਿਸ਼ਨ ਦੇ ਤਹਿਤ ਰੋਡਰੀ ਕਲੱਬ ਨਾਬਾ ਜਿਹੜਾ ਹੈ ਉਹ ਬਹੁਤ ਵੱਡਾ ਕੰਮ ਕਰ ਰਿਹਾ ਹੈ ਪੂਰੇ ਡਿਸਟ੍ਰਿਕਟ 3090 ਤੇ ਅਗਰ ਕੋਈ ਸੰਸਥਾ ਸਭ ਤੋਂ ਜ਼ਿਆਦਾ ਕੈਂਪ ਲਾਂਦੀ ਹੈ ਔਰ ਸਭ ਤੋਂ ਜ਼ਿਆਦਾ ਅੱਖਾਂ ਦੇ ਆਪਰੇਸ਼ਨ ਕਰਦੀ ਹੈ ਤਾਂ ਰੋਡਰੀ ਕਲੱਬ ਨਾਬਾ ਹੈ ਤੁਸੀਂ ਦੇਖੋ ਵੀ ਸੈਂਕੜੇ ਮਰੀਜ਼ ਚੈੱਕਅਪ ਲਈ ਆਏ ਨੇ ਔਰ ਉਹਨਾਂ ਦੀਆਂ ਅੱਖਾਂ ਦੀ ਸਰਜਰੀ ਹੋਣੀ ਹੈ ਔਰ ਉਹਨਾਂ ਦੇ ਭੋਜਨ ਦਾ ਪ੍ਰਬੰਧ ਸਾਰਾ ਜੋ ਖਰਚਾ ਹੈ ਉਹ ਰੋਡਰੀ ਦੇ ਮੈਂਬਰਸ ਆਪਣੇ ਪੱਲਿਓਂ ਕਰਕੇ ਸਮਾਜ ਦੀ ਸੇਵਾ ਕਰ ਰਹੇ ਨੇ ਇਸ ਤੋਂ ਵੱਡੀ ਸਮਾਜ ਦੀ ਕੋਈ ਸੇਵਾ ਨਹੀਂ ਹੋ ਸਕਦੀ ਕਿ ਕਿਸੇ ਨੂੰ ਅਸੀਂ ਅੱਖਾਂ ਉਹਦੀਆਂ ਠੀਕ ਕਰਦੇ ਆ ਕਿ ਉਹ ਕਹਿੰਦੇ ਨੇ ਵੀ ਅੱਖਾਂ ਗਈਆਂ ਤਾਂ ਜਹਾਨ ਗਿਆ ਸੋ ਅਸੀਂ ਕਿਸੇ ਦਾ ਜਹਾਨ ਵਾਪਸ ਲਟਾ ਰਹੇ ਆ ਇਹ ਰੌਡਰੀ ਦਾ ਮੇਨ ਮਿਸ਼ਨ ਹੈ ਔਰ ਇਹਦੇ ਤੇ ਲੱਗੇ ਹੋਏ ਆ